ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਾਂ ਸ਼ਹਿਰ ਪਹੁੰਚੇ ਹਾਂ ਮੋਗੇ, ਠੀਕ ਹੈ ਜੀ। ਗਿੱਲ ਇਲੈਕਟ੍ਰਿਕ ਬਾਈਕ, ਠੀਕ ਹੈ ਜੀ, ਬੈਟਰੀਆਂ, ਸਕੂਟਰੀਆਂ ਤੇ ਸਕੂਟਰ, ਠੀਕ ਹੈ ਜੀ। ਬੱਸ ਸਟੈਂਡ ਦੇ ਲਾਗੇ ਆ ਦੁਕਾਨ ਬਾਈਆਂ ਦੀ, ਠੀਕ ਹੈ ਨਾ, ਗਿੱਲ ਇਲੈਕਟ੍ਰੋਨਿਕ, ਠੀਕ ਹੈ ਜੀ। ਨੰਬਰ ਵੀ ਨੋਟ ਕਰ ਸਕਦੇ ਹੋ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ, ਠੀਕ ਹੈ ਜੀ। ਹਾਂਜੀ ਵੀਰੇ ਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਸ਼ਿਵਰਾਜ ਸਿੰਘ ਹੈ ਜੀ।
ਹਾਂਜੀ।
ਐਡਰੈਸ ਆਪਣਾ ਹੈਗਾ ਜੀ ਅੰਮ੍ਰਿਤਸਰ ਰੋਡ ਆ ਜੀ ਇਹ, ਜਿਹੜੇ ਬੱਸ ਸਟੈਂਡ ਜਿੱਥੋਂ ਬੱਸਾਂ ਐਂਟਰ ਹੁੰਦੀਆਂ ਜੀ, ਉਸ ਰੋਡ ਤੇ ਹੈ ਜੀ ਇਹ।
ਹਾਂਜੀ। ਹਾਂਜੀ।
ਬੱਸ ਸਟੈਂਡ ਤੋਂ ਲਗਭਗ ਤਿੰਨ ਸੌ ਮੀਟਰ ਦੀ ਦੂਰੀ ਤੇ ਹੈ ਜੀ ਇਹ, ਲੋਹਾਰਾ ਚੌਂਕ ਵੱਲ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਨੇੜੇ ਇੱਧਰ H D F C A T M ਆ ਜੀ, ਇੱਧਰ ਦਾਰੂਵਾਲ ਠੇਕਾ ਜੀ, ਵਿਚਾਲੇ ਆਪਣੀ ਸ਼ਾਪ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਜੀ ਆਪਣੇ ਕਿਹੜੇ ਕਿੱਦਾਂ ਕਿੱਦਾਂ ਦੇ ਸਕੂਟਰ ਇਲੈਕਟ੍ਰੋਨਿਕ, ਕਿੰਨੇ ਤੋਂ ਸਟਾਰਟਿੰਗ ਆ, ਕੀ ਗੱਲਬਾਤ ਆ? ਜਿਹੜੇ ਅੱਜ ਕੱਲ੍ਹ ਸਸਤੇ ਸੁਸਤੇ ਜਿਹੇ ਆ, ਉਹਨਾਂ ਦੇ ਬਾਰੇ ਵੀ ਦੱਸ ਦਿਓ ਮੇਰੇ ਬਾਅਦ 'ਚ।
ਸਸਤੇ ਲੈਣੇ ਸਸਤੇ ਹੀ ਮਿਲ ਜਾਣਗੇ ਜੀ।
ਹਾਂਜੀ।
ਜੇ ਕੁਆਲਿਟੀ ਵਧੀਆ ਲੈਣੀ ਆ ਤਾਂ ਕੁਆਲਿਟੀ ਵਧੀਆ ਵਾਲਾ ਰੇਟ ਦੱਸ ਦਿੰਦੇ ਆ। ਸਸਤੇ ਵਾਲਾ ਅਸੀਂ ਨਹੀਂ ਕਸਟਮਰ ਨੂੰ ਕਹਿੰਦੇ ਵੀ ਲਓ, ਅਸੀਂ ਤਾਂ ਕਹਿੰਦੇ ਆ ਵੀ ਪੈਸਾ ਥੋੜਾ ਜਿਹਾ ਵੱਧ ਇਨਵੈਸਟ ਕਰ ਲਓ, ਘੱਟੋ ਘੱਟ ਜੀ ਚਾਰ ਸਾਲ ਪੰਜ ਸਾਲ ਤੁਸੀਂ ਵਰਤ ਤਾਂ ਸਕੋ।
ਹਾਂਜੀ ਹਾਂਜੀ।
ਸਸਤੇ ਵਾਲਾ ਬਿਨਾਂ ਗਾਰੰਟੀ ਤੋਂ ਆਉਂਦਾ ਜੀ, ਘੱਟ ਪੈਸਿਆਂ ਚ ਆਉਂਦਾ। ਕਿਸੇ ਨੂੰ ਚਾਹੀਦਾ ਹੋਇਆ ਆਪਾਂ ਵੀ ਅਵੇਲੇਬਲ ਕਰਾ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ। ਠੀਕ ਹੈ ਜੀ। ਆਪਣੇ ਕੋਲ ਤਾਂ ਵਧੀਆ ਪੀਸ ਆ।
ਔਰ ਦੀ ਕੋਈ ਬੁਨਿਆਦ ਨਹੀਂ ਹੁੰਦੀ ਆਪਣੇ ਕੋਲੇ। ਹਾਂਜੀ, ਵਧੀਆ ਕੁਆਲਿਟੀ।
ਹਾਂਜੀ ਹਾਂਜੀ। ਆਹ ਪਹਿਲੇ ਸਕੂਟਰ ਤੋਂ ਦੱਸੋ ਜੀ, ਆਹ ਜਿਹੜਾ ਬਜਾਜ ਵਾਂਗੂ ਸਕੂਟਰ ਜਮਾ ਸੇਮ।
ਇਹ ਹੈਗਾ ਜੀ ਅਠਾਸੀ ਹਜ਼ਾਰ ਕੀਮਤ ਆ ਜੀ ਇਹਦੀ।
ਠੀਕ ਹੈ ਜੀ।
ਲੀਥੀਅਮ ਬੈਟਰੀ 'ਚ ਆ ਜੀ, ਤਿੰਨ ਸਾਲ ਦੀ ਗਾਰੰਟੀ ਨਾਲ ਬੈਟਰੀ ਆਉਂਦੀ ਹੈ ਜੀ ਇਹਦੀ।
ਹਾਂਜੀ। ਠੀਕ ਹੈ ਜੀ।
ਪੰਜਾਹ ਪਚਵੰਜਾ ਦੀ ਟੌਪ ਸਪੀਡ ਆ ਜੀ।
ਠੀਕ ਹੈ ਜੀ।
ਹਾਂਜੀ, ਦੋਨੇ ਡਬਲ ਡਿਸਕ ਹੈ ਜੀ।
ਬਾਕੀ ਡਿਸਕ ਬ੍ਰੇਕ ਆ ਜੀ।
ਹਾਂਜੀ, ਅੱਗੇ ਪਿੱਛੇ ਦੋਨੋਂ ਡਿਸਕ ਹੈ ਜੀ।
ਦੇਖ ਸਕਦੇ ਭਰਾ, ਸੋਹਣਾ ਬਹੁਤ ਲੱਗਦਾ, ਪਿਆਰਾ ਕਲਰ ਆ।
ਹਾਂਜੀ, ਬਹੁਤ ਸੋਹਣਾ ਪੀਸ ਹੈ ਜੀ।
ਠੀਕ ਹੈ ਜੀ। ਇਹਦੀ ਗਾਰੰਟੀ ਤਿੰਨ ਸਾਲ ਦੀ ਬੈਟਰੀ ਦੀ।
ਇਹ ਤਿੰਨ ਸਾਲ ਦੀ ਗਾਰੰਟੀ ਜੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਲੱਖ ਲੱਖ ਘੈਂਟ ਆ।
ਹਾਂਜੀ,
ਤੇ ਹਾਂਜੀ, ਆਹ ਦੂਜੇ ਨੰਬਰ ਵਾਲਾ ਦੱਸੋ ਜੀ।
ਇਹ ਆ ਜਾਂਦਾ ਜੀ ਪੰਜ ਬੈਟਰੀਆਂ 'ਚ ਜੀ।
ਹਾਂਜੀ।
ਫਰੰਟ ਡਿਸਕ ਬ੍ਰੇਕ ਆ ਜੀ, ਪਿੱਛੇ ਡਰਮ ਆ ਜੀ, ਦੋਨੋਂ ਟਿਊਬਲੈਸ ਟਾਇਰ ਆ ਜੀ।
ਹਾਂਜੀ। ਠੀਕ ਹੈ ਜੀ।
ਪੰਤਾਲੀ ਪੰਜਾਹ ਦੀ ਟੌਪ ਸਪੀਡ ਹੁੰਦੀ ਹੈ ਜੀ।
ਹਾਂਜੀ।
ਪੰਜ ਬੈਟਰੀਆਂ ਦੇ ਇਹਦਾ ਰੇਟ ਆ ਜਾਂਦਾ ਅੜਤਾਲੀ ਹਜ਼ਾਰ ਜੀ।
ਅੱਛਾ ਜੀ।
ਇਹਦੇ ਵਿੱਚ ਕਲਰ ਤਿੰਨ ਅਵੇਲੇਬਲ ਹੁੰਦੇ ਜੀ ਆਪਣੇ ਕੋਲ। ਜੇ ਕਿਸੇ ਨੇ ਕੋਈ ਵੈਸੇ ਕਲਰ ਉਹੋ ਜਿਹਾ ਮੰਗਵਾਉਣਾ ਮੌਕੇ ਤੇ ਤਾਂ ਉਹ ਮੰਗਵਾ ਦਾਂਗੇ ਡਿਮਾਂਡ ਤੇ ਸਪੈਸ਼ਲ, ਨਹੀਂ ਤਾਂ ਅਸੀਂ ਇਹੀ ਕਲਰ ਵੇਚ ਕੇ ਜ਼ਿਆਦੇ ਹੁੰਦੇ ਆ ਵੀ ਕੱਲ੍ਹ ਸਪੇਅਰ ਪਾਰਟ ਮਿਲ ਜਾਂਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੇ ਦੋਨੇ ਡਿਸਕ ਵਾਲਾ ਜੀ?
ਇਹ ਸਿੰਗਲ ਡਿਸਕ ਵਾਲਾ ਜੀ, ਮੂਹਰੇ ਡਿਸਕ ਆ ਜੀ।
ਅੱਛਾ, ਇਹ ਸਿੰਗਲ ਡਿਸਕ ਵਾਲਾ ਤੇ ਦੋਨੇ ਇਹਦੀ ਗਾਰੰਟੀ ਕਿੰਨੇ ਚਿਰ ਦੀ ਦੱਸਿਆ ਵੀਰ ਜੀ?
ਹਾਂਜੀ, ਪਿੱਛੇ ਡਰਮ ਆ ਜੀ। ਇਹਦੀ ਬੈਟਰੀ, ਮੋਟਰ, ਚਾਰਜਰ, ਕੰਟਰੋਲਰ ਇੱਕ ਸਾਲ ਜੀ।
ਇੱਕ ਸਾਲ ਦੀ।
ਹਾਂਜੀ,
ਠੀਕ ਹੈ ਜੀ। ਵੈਸੇ ਕਿੰਨਾ ਕੁ ਟਾਈਮ ਚੱਲ ਜਾਂਦੀ ਬੈਟਰੀਆਂ ਆਈਡੀਆ?
ਡੇਢ ਦੋ ਸਾਲ ਚੱਲ ਜਾਂਦੀਆਂ ਜੀ।
ਡੇਢ ਦੋ ਸਾਲ।
ਹਾਂਜੀ,
ਠੀਕ ਹੈ। ਤੇ ਇੱਕ ਬਈ ਅੱਜ ਕੱਲ੍ਹ ਜਿਹੜਾ ਸਿਸਟਮ ਹੋਰ ਹੈ ਕਾਰਡ ਵਾਲਾ, ਇਹ ਕਾਰਡ ਵਾਲੇ ਆ ਕਿ ਦੂਜੇ ਹੈ? ਜਿਹੜਾ ਅੱਜ ਕੱਲ੍ਹ ਮੋੜ ਵਾਲਾ
ਕਾਰਡ ਵਾਲਾ। ਹਾਂਜੀ, ਕਾਰਡ ਵਾਲਾ ਇੱਧਰ ਮਿਲ ਜਾਣਾ ਜੀ ਮਾਡਲ।
ਦੇਖ ਸਕਦੇ। ਹਾਂਜੀ, ਕਿਹੜਾ ਜੀ ਉਹ ਦਿਖਾਇਓ ਕਾਰਡ ਵਾਲਾ ਜਿਹੜਾ ਚੁੱਕ ਜੀ।
ਇਹ ਮਾਡਲ ਖੜਾ ਜੀ। ਇਹ ਐਨ ਐਫ ਸੀ ਬੋਲਦੇ ਜੀ ਇਹਨੂੰ।
ਕਿਹੜਾ ਬਾਈ ਜੀ?
ਇਹ ਐਨ ਐਸ ਐਨ ਐਫ ਸੀ ਹੁੰਦਾ ਜੀ, ਸਮਾਰਟ ਕਾਰਡ ਜੀ।
ਹਾਂਜੀ। ਅੱਛਾ ਅੱਛਾ, ਇਹਦੇ ਨਹੀਂ ਚੱਲਦਾ ਜੀ ਇਹ?
ਇਹਦੇ ਨਾਲ, ਹਾਂਜੀ, ਇਹਦੇ ਨਾਲ ਚੱਲ ਜਾਂਦਾ, ਇਹਦੇ ਨਾਲ ਹੀ ਬੰਦ ਹੋ ਜਾਂਦਾ ਜੀ।
ਮਾੜਾ ਕਰਕੇ ਦਿਖਾਇਓ ਜੀ। ਲਓ ਭਰਾ, ਨਵਾਂ ਮਾਡਲ ਆਇਆ। ਠੀਕ ਹੈ ਜੀ, ਚੈੱਕ।
ਲਵੀਆ ਬੈਟਰੀ ਲਾਈ ਪੁੱਤ ਦੇ।
ਹਾਂਜੀ ਬਾਈ ਜੀ, ਦੱਸੋ ਇਹਦੇ ਬਾਰੇ ਜਾਣਕਾਰੀ।
ਇਹ ਸਮਾਰਟ ਕਾਰਡ ਆ ਜੀ ਇਹਦੇ।
ਹਾਂਜੀ ਹਾਂਜੀ।
ਸਮਾਰਟ ਕਾਰਡ ਜੇ ਅਸੀਂ ਚਾਬੀ ਨਹੀਂ ਯੂਜ਼ ਕਰਨੀ, ਬਿਨਾਂ ਚਾਬੀ ਤੋਂ ਸਟਾਰਟ ਕਰਨਾ ਤਾਂ ਹੋ ਜੂਗਾ ਜੀ,
ਲਓ ਜੀ, ਹੁਣ ਬੰਦ ਕਰਨਾ ਬਾਈ ਇਹਨੂੰ।
ਇਹ ਤੋਂ ਹੀ ਬੰਦ ਹੋ ਜਾਣਾ ਜੀ।
ਠੀਕ ਹੈ ਜੀ।
ਇਹਦਾ ਇੱਕ ਹੋਰ ਬੈਨੀਫਿਟ ਆ ਜੀ, ਇਹ ਬਿਨਾਂ ਚਾਬੀ ਤੋਂ ਰੁੜਦਾ ਨਹੀਂ ਜੀ।
ਹਾਂਜੀ।
ਜੇ ਤੁਸੀਂ ਇਹ ਚਾਬੀ ਲੌਕ ਚੋਂ ਕੱਢੀ ਹੋਈ ਆ ਤਾਂ ਇਹਨੇ ਰੁੜਨਾ ਨਹੀਂ, ਮੋਟਰ ਜਾਮ ਹੋਊਗੀ।
ਅੱਛਾ ਜੀ। ਹਾਂਜੀ। ਅੱਛਾ ਜੀ, ਵੀ ਐ ਨਹੀਂ ਅੱਗੇ ਵਾਂਗੂ ਵੀ ਰੋਡ ਕੇ ਕੋਈ ਲੈ ਜੂ, ਇੱਧਰ ਉੱਧਰ ਲੈ ਜੂ।
ਨਹੀਂ ਨਹੀਂ ਨਹੀਂ, ਕੋਈ ਰੋੜ ਕੇ ਨਹੀਂ ਲਿਆ ਸਕਦਾ।
ਠੀਕ ਹੈ, ਇਹਨੇ ਕਿਹੜਾ ਖੜਕਾ ਕਰਨਾ ਸੀ, ਤਾਂ ਕਰਕੇ ਰੋਡ ਨਾਲ ਚੋਰੀ ਵਾਲੇ ਤੋਂ ਸੇਫਟੀ ਕੀਤੀ ਇਹਦੀ।
ਹਾਂਜੀ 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 ਹਾਂਜੀ, ਉਹ ਕੰਮ ਹੀ ਚੱਕਿਆ ਗਿਆ।
ਠੀਕ ਹੈ ਜੀ, ਲੋ ਭਰਾ, ਤੇ ਜੇ ਉਹ ਚਾਬੀ ਲਾਵਾਂਗੇ ਤਾਂ।
ਜੇ ਚਾਬੀ ਲਾਓਗੇ, ਔਨ ਹੋਊਗੀ ਚਾਬੀ, ਤਾਂ ਇਹ ਰੁੜੂਗਾ ਨਹੀਂ, ਰੁੜਦਾ ਨਹੀਂ।
ਠੀਕ ਹੈ ਜੀ। ਹਾਂਜੀ ਵੀ ਇਹ ਕੀ ਮਾਡਲ, ਕੀ ਰੇਟ ਆ ਜੀ, ਕੀ ਗੱਲਬਾਤ ਆ ਜੀ, ਦੱਸੋ ਜਾਣਕਾਰੀ ਇਸ ਸਕੂਟਰ ਦੀ।
ਇਹਦਾ ਰੇਟ ਆ, ਦੋਨੇ ਟਿਊਬਲੈਸ ਟਾਇਰ ਆ ਜੀ, ਦੋਨੇ ਡਿਸਕ ਬ੍ਰੇਕ ਅੱਗੇ ਪਿੱਛੇ ਵਾਲੇ, ਬਾਰਾਂ ਇੰਚੀ ਮੋਟਰ ਆ ਜੀ, ਸੱਠ ਦੀ ਟੌਪ ਸਪੀਡ ਆ ਜੀ, ਛੇ ਬੈਟਰੀਆਂ ਨੇ।
ਹਾਂਜੀ। ਹਾਂਜੀ।
ਇਹਦਾ ਰੇਟ ਜੀ ਸੱਠ ਹਜ਼ਾਰ।
ਸੱਠ ਹਜ਼ਾਰ ਜੀ?
ਹਾਂਜੀ।
ਤਿੰਨ ਸਾਲ ਦੀ ਗਾਰੰਟੀ ਬੈਟਰੀ ਦੀ?
ਇਹ ਨਹੀਂ ਜੀ, ਇੱਕ ਸਾਲ ਦੀ ਜੀ।
ਅੱਛਾ, ਜਿਹੜੀ ਇਹ ਲਿਥੀਅਮ ਬੈਟਰੀ ਹੁੰਦੀ ਹੈ ਜੀ?
ਇਹ ਲੀਥੀਅਮ ਬੈਟਰੀ ਦੀ ਗਾਰੰਟੀ ਤਿੰਨ ਸਾਲ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਇਹ ਲਿਥੀਅਮ ਬੈਟਰੀ ਜਿਹੜੀ ਆ।
ਇਹ ਲੀਥੀਅਮ ਆ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਇਹ ਆਪਣੇ ਕੋਲੇ ਵਾਟਰ ਪ੍ਰੂਫ ਆ ਜੀ, ਫਾਇਰ ਪ੍ਰੂਫ ਆ ਜੀ, ਅੱਗ ਨਹੀਂ ਲੱਗਦੀ ਜੀ, ਪਾਣੀ ਨਹੀਂ ਪੈਂਦਾ, ਬਾਲਟੀ ਪਾਣੀ ਦੀ ਸਿੱਟ ਦਿਓ ਪਾਣੀ ਨਹੀਂ ਪਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਇਹ ਜੇ ਇਹ ਇਹ ਆਪਾਂ ਕੀਮਤ ਬੈਟਰੀ ਇਹ ਧਰ ਕੇ ਲੈਣਾ, ਫਿਰ ਕੀ ਕੀਮਤ ਹੋ ਜਾਂਦੀ ਹੈ ਇਹਦੀ?
ਇਹ ਕੀਮਤ ਧਰ ਕੇ ਕੁਛ ਇਹ ਹੋ ਜਾਣਾ ਜੀ ਲਗਭਗ ਅਠੱਤਰ ਹਜ਼ਾਰ ਜੀ।
ਅੱਛਾ ਜੀ, ਫਿਰ ਅਠੱਤਰ ਹਜ਼ਾਰ।
ਹਾਂਜੀ
ਮੰਨ ਕੇ ਚੱਲੋ ਅਠਾਰਾਂ ਹਜ਼ਾਰ ਹੋਰ ਐਕਸਟਰਾ ਪੈ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤਿੰਨ ਸਾਲ ਦੀ ਫੁੱਲ ਗਾਰੰਟੀ।
ਇਹ ਤਿੰਨ ਸਾਲ ਦੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ, ਕੋਈ ਪ੍ਰੋ
ਗਾਰੰਟੀ ਆਪਣੇ ਕੋਲ ਦੂਜੀਆਂ ਬੈਟਰੀਆਂ ਵੱਲੋਂ ਉਹਨਾਂ ਦੀ ਫੁੱਲ ਗਾਰੰਟੀ ਹੋਊਗੀ, ਕੋਈ ਐ ਨਹੀਂ ਤੁਹਾਨੂੰ ਇਸ਼ੂ ਹੋਇਆ ਕੱਲ ਨੂੰ ਤੁਹਾਡੇ ਤੋਂ ਪੈਸੇ ਨਹੀਂ ਮੰਗਦੇ, ਘਸਾਈ ਨਹੀਂ ਮੰਗਦੇ, ਉਹ ਜਾਂ ਕੋਈ ਸੀਨ ਨਹੀਂ।
ਠੀਕ ਹੈ ਜੀ।
ਤੁਹਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ ਜਾਊਗਾ ਕਿਸੇ ਚੀਜ਼ ਦਾ ਵੀ ਆਹ ਜਿਹੜੀ ਚੀਜ਼ ਗਾਰੰਟੀ ਜਾਂ ਮੋਟਰ, ਚਾਰਜਰ, ਕੰਟਰੋਲਰ, ਬੈਟਰੀ।
ਠੀਕ ਹੈ ਜੀ। ਜਿਹੜੀ ਮੋਟਰ ਹੈ, ਇਹ ਵੱਡੇ ਟਾਇਰ ਲਾਏ ਆ ਜਿਹਦੇ ਫਰਕ ਆ ਕੋਈ ਟਾਇਰਾਂ ਟੂਰਾਂ ਦਾ ਕਿ ਮੋਟਰ ਦਾ ਫਰਕ ਹੈ ਜੀ?
ਇਹ ਬਾਰਾਂ ਇੰਚੀ ਟਾਇਰ ਵੀ ਮੋਟਰ ਵੀ ਦੋਨੇ ਬਾਰਾਂ ਇੰਚੀ ਹੈ ਜੀ ਇਹਦੇ ਇਹਦੇ ਮੋਟਰ ਵੀ ਵੱਡੀ ਹੈ ਜੀ।
ਠੀਕ, ਹਾਂਜੀ।
ਜਿਵੇਂ ਆਹ ਮਾਡਲ ਹੈ, ਦਸ ਇੰਚੀ ਮੋਟਰ ਆਉਂਦੀ ਹੈ ਜੀ ਇਹ 'ਚ, ਇਹ 'ਚ ਬਾਰਾਂ ਇੰਚੀ ਮੋਟਰ ਹੈ ਜੀ, ਸਪੀਡ ਜ਼ਿਆਦਾ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ, ਇਹਦੀ ਸਪੀਡ ਕਿੰਨੀ ਹੁੰਦੀ ਹੈ ਜੀ?
ਇਹਦੀ ਸੱਠ ਪੈਂਹਠ ਟੌਪ ਸਪੀਡ ਹੈ ਜੀ।
ਸੱਠ ਪੁਆਇੰਟ ਟੌਪ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਜਿਹੜੇ ਆਹ ਦੂਜੇ ਮਾਡਲ ਆ ਜੀ, ਇਹਨਾਂ ਬਾਰੇ ਦੱਸੋ ਜਾਣਕਾਰੀ ਮਾੜੀ ਮੋਟੀ।
ਇਹ ਦਸ ਇੰਚੀ ਟਾਇਰਾਂ 'ਚ ਹੈ ਜੀ।
ਹਾਂਜੀ।
ਇਹ
ਹਾਂਜੀ ਭਾਈ, ਦੱਸੋ ਜੀ ਜਾਣਕਾਰੀ।
ਇਹ ਆ ਜਾਂਦੇ ਛੇ ਬੈਟਰੀਆਂ 'ਚ ਜੀ। ਜਿਹੜੇ ਲੋਕ ਕਹਿੰਦੇ, ਅਗਲਾ ਕਹਿੰਦਾ ਵੀ ਸਾਨੂੰ ਟਾਇਰ ਛੋਟੇ ਚਾਹੀਦੇ ਆ, ਕੋਈ ਦਿੱਕਤ ਨਹੀਂ, ਟਾਇਰ ਛੋਟੇ ਦਸ ਇੰਚੀ ਵਾਲੀ ਆ ਜੀ ਇਹ 'ਚ, ਬੈਟਰੀਆਂ 'ਚ ਛੇ ਰੱਖੀਆਂ ਜਾਂਦੀਆਂ ਜੀ, ਬਹੱਤਰ ਵੋਲਟ ਤੇ ਕੰਮ ਕਰਦਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਪੈ ਜਾਂਦਾ ਜੀ ਛੇ ਬੈਟਰੀਆਂ ਨਾਲ ਚੁਰੰਜਾ ਹਜ਼ਾਰ ਰੁਪਏ ਦਾ ਜੀ।
ਇਹ ਚੁਰੰਜਾ ਹਜ਼ਾਰ ਦਾ ਜੀ।
ਹਾਂਜੀ, ਫਰੰਟ ਡਿਸਕ ਬ੍ਰੇਕ ਆ, ਪਿੱਛੇ ਡਰਮ ਬ੍ਰੇਕ ਆ ਜੀ, ਟਿਊਬਲੈਸ ਟਾਇਰ ਨੇ ਜੀ,
ਅੱਛਾ ਜੀ। ਠੀਕ ਹੈ ਜੀ। ਦੇਖ ਸਕਦੇ ਭਰਾ, ਮੂਹਰੇ ਫਰੰਟ ਡਿਸਕ ਆ, ਪਿੱਛੇ ਸੈਂਪਲ ਹੀ ਆ।
ਪਿੱਛੇ ਡਰਮ ਆ ਜੀ।
ਤੇ ਇਹਦਾ ਤੇ ਰਿਮੋਟ ਮਾਰਨਾ ਹੁੰਦਾ ਜੀ ਲੋਕ ਚ?
ਇਹਦੇ ਰਿਮੋਟ ਦੂਜਾ ਆਉਂਦਾ ਜੀ।
ਅੱਛਾ, ਇਹਦੇ ਰਿਮੋਟ ਦੂਜਾ ਭਰਾ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਇੱਕ ਸਾਲ ਦੀ ਗਾਰੰਟੀ ਤੇ ਹੈ ਜੀ?
ਇੱਕ ਸਾਲ ਦੀ ਮੋਟਰ, ਚਾਰਜਰ, ਕੰਟਰੋਲਰ, ਬੈਟਰੀ, ਚਾਰੋਂ ਚੀਜ਼ਾਂ ਦੀ ਟਿਕ ਜਾਂਦੀ ਹੈ ਜੀ।
ਠੀਕ ਹੈ ਜੀ, ਤਿੰਨ ਸਾਲ ਵਾਲੀ ਟਿਕਾਉਣੀ ਟਿਕ ਜਾਂਦੀ ਇਹਦੇ ਚ? ਠੀਕ ਹੈ ਜੀ, ਉਹਦਾ ਐਕਸਟਰਾ ਹੋ ਜਾਂਦਾ।
ਹਾਂਜੀ,
ਠੀਕ ਹੈ ਜੀ। ਇਹ ਮਾਡਲ ਵੀ ਉਹੀ ਹੈ ਸੇਮ ਹੀ?
ਇੱਕੋ ਹੀ ਮਾਡਲ ਹੈ ਜੀ, ਇਹ ਸੇਮ ਹੀ ਹੈ ਜੀ।
ਆ ਜਿਹੜਾ ਸਕੂਟਰੀ ਜੀ ਟਾਈਪ ਆ ਗਿਆ ਜੀ ਇੱਕ ਆਹ।
ਇਹ ਤਿਆਰ ਖੜਾ ਜੀ।
ਠੀਕ ਹੈ ਜੀ। ਇਹਦਾ ਰੇਟ ਦਾ ਫਰਕ ਹੈ ਜੀ?
ਨਹੀਂ, ਆਹ ਆਹ ਸੇਮ ਆ ਜੀ, ਇਹਦਾ ਰੇਟ ਦਾ ਫਰਕ ਆ ਜੀ।
ਅੱਛਾ, ਉਹ ਦੱਸੋ ਜੀ, ਇਹ ਜਿਹੜਾ ਰੇਟ ਦਾ ਫਰਕ ਆ ਜਿਹੜੀ।
ਇਹ ਪੰਜ ਬੈਟਰੀਆਂ 'ਚ ਤੁਹਾਨੂੰ ਪੈਣੇ ਜੀ ਅੜਤਾਲੀ ਹਜ਼ਾਰ ਜੀ, ਦਸ ਇੰਚੀ ਟਾਇਰ ਆ ਜੀ, ਫਰੰਟ ਡਿਸਕ ਆ, ਪਿੱਛੇ ਡਰਮ ਆ, ਪੰਜ ਬੈਟਰੀਆਂ ਨੇ ਜੀ, ਅੜਤਾਲੀ ਹਜ਼ਾਰ ਕੀਮਤ ਹੈ ਜੀ ਇਹਦੀ।
ਹਾਂਜੀ। ਠੀਕ ਹੈ ਵੀਰੇ। ਹਾਂਜੀ। ਠੀਕ ਹੈ ਜੀ। ਇਹ ਅੜਤਾਲੀ ਹਜ਼ਾਰ ਰੁਪਏ ਤਾਂ ਲੋ ਭਰਾ ਦੇਖ ਸਕਦੇ ਹੋ।
ਹਾਂਜੀ,
ਠੀਕ ਹੈ ਜੀ।
ਹਾਂਜੀ ਬਾਈ, ਇਹਨਾਂ ਦੇ ਦੱਸੋ ਜਿਹੜੇ ਹੁਣ।
ਹੂੰ।
ਹਾਂਜੀ ਬਾਈ, ਇਹ ਦੱਸੋ ਜੀ ਕੀਮਤ ਇਹਦੀ ਦੁਬਾਰੇ।
ਇਹ ਦਸ ਇੰਚੀ ਟਾਇਰਾਂ 'ਚ ਆ ਜੀ, ਐ ਮੰਨੋ ਵੀ ਸਭ ਤੋਂ ਪੁਰਾਣਾ ਮਾਡਲ ਆ ਜੀ ਇਹ, ਜਿਹੜਾ ਹੁਣ ਤੱਕ ਲਗਾਤਾਰ ਸੇਲ ਹੋ ਰਿਹਾ।
ਹਾਂਜੀ। ਠੀਕ ਹੈ ਜੀ।
ਸਭ ਤੋਂ ਵਧੀਆ ਸਪੇਅਰ ਪਾਰਟ ਇਹਦਾ ਅਵੇਲੇਬਲ ਵੀ ਰਹਿੰਦਾ, ਸਸਤਾ ਵੀ ਹੁੰਦਾ ਤੇ ਉਹ ਚੀਜ਼ ਆ।
ਹਾਂਜੀ। ਹਾਂਜੀ।
ਜੇ ਕਿਸੇ ਨੇ ਘਰੇ ਆਮ ਵਰਤੋਂ ਲਈ ਲੈਣਾ, ਕਿਸੇ ਨੂੰ ਕਲਾਸਿਕ ਲੁੱਕ ਚਾਹੀਦੀ ਆ ਤਾਂ ਵਧੀਆ ਮਾਡਲ ਆ ਜੀ ਇਹ।
ਹਾਂਜੀ।
ਅੜਤਾਲੀ ਹਜ਼ਾਰ ਕੀਮਤ ਆ ਜੀ। ਇਹ ਤਿੰਨ ਰੰਗ ਆ ਜਾਂਦੇ ਜੀ।
ਅੱਛਾ ਜੀ। ਅੱਛਾ, ਤਿੰਨ ਤਿੰਨ ਰੰਗ ਆ ਜੀ ਇਹਦੇ ਚ।
ਹਾਂਜੀ, ਤਿੰਨ ਰੰਗ ਆ ਜੀ ਇਹ 'ਚ।
ਦੇਖ ਸਕਦੇ ਭਰਾ। ਤੇ ਡਿਸਕਾ ਮੂਰੇ ਜੀ ਇਹਦੇ?
ਹਾਂਜੀ, ਫਰੰਟ ਡਿਸਕ ਆ ਜੀ, ਪਿੱਛੇ ਡਰਮ ਆ ਜੀ।
ਮਗਰ? ਠੀਕ ਹੈ ਜੀ, ਮਾੜਾ ਕੱਢ ਕੇ ਦਿਖਾਉਂਗੇ ਜੀ, ਓਪਨ ਕਰੋਗੇ ਮਗਰਲਾ ਵੀ ਦਿਖਾ ਦੀ ਆਪਾਂ ਨੂੰ।
ਹਾਂਜੀ ਹਾਂਜੀ।
ਲਓ ਭਰਾ, ਬਾਈ ਜੀ ਨੇ ਕੀਮਤ ਵੀ ਆਪਾਂ ਨੂੰ ਦੱਸਤੀ ਅੜਤਾਲੀ ਹਜ਼ਾਰ। ਠੀਕ ਹੈ ਜੀ। ਸਾਲ ਦੀ ਗਾਰੰਟੀ ਵੀਰ ਜੀ ਦੀ?
ਇੱਕ ਸਾਲ ਦੀ ਬੈਟਰੀ ਦੀ, ਚਾਰਜਰ ਦੀ, ਕੰਟਰੋਲਰ ਦੀ, ਮੋਟਰ ਦੀ।
ਵੀ ਕੋਈ ਲਾਰਾ ਲੱਪਾ ਤਾਂ ਨਹੀਂ ਲੱਗਦਾ ਵੀ ਆ?
ਇਹ ਲਾਰੇ ਲੱਪੇ ਦਾ ਕੰਮ ਹੀ ਨਹੀਂ ਕਰਦੇ ਬਾਈ ਆਪਾਂ, ਜਿਹੜੀ ਚੀਜ਼ ਠੋਕ ਕੇ ਕਹਿੰਦੇ ਅਗਲੇ ਨੂੰ।
ਹਾਂ ਵੀ ਜਿਹੜੀ।
ਚਾਰਜਰ ਤੁਹਾਡੇ ਦਸ ਖਰਾਬ ਹੋ ਜਾਣ, ਬਾਰਾਂ ਖਰਾਬ ਹੋ ਜਾਣ ਸਾਲ 'ਚ, ਰਿਪਲੇਸ ਕਰਕੇ ਲੈ ਜਾਓ।
ਅੱਛਾ ਜੀ।
ਤਾਰ ਨਾ ਕੱਟੀ ਹੋਵੇ, ਚਾਰਜਰ ਟੁੱਟਿਆ ਨਾ ਹੋਵੇ, ਰਿਪਲੇਸਮੈਂਟ ਹੋ ਜੂ ਜੀ।
ਹਾਂਜੀ। ਠੀਕ ਹੈ ਜੀ। ਦੇਖ ਸਕਦੇ ਭਰਾ ਡਿਸਕ।
ਜੇ ਕਿਸੇ ਤਾਰ ਕੱਟ ਲਿਓ ਫਿਰ ਜ਼ਿੰਮੇਵਾਰ ਆਪਦਾ ਜੀ, ਫਿਰ ਉਹਦਾ ਕੋਈ ਹੱਲ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲਓ ਭਰਾ।
ਤੇ ਇਹੀ ਸੇਮ ਚੀਜ਼ ਬੈਟਰੀ 'ਚ ਆ ਜੀ।
ਠੀਕ ਹੈ ਜੀ।
ਬੈਟਰੀ ਤੁਸੀਂ ਫੁੱਲਣ ਦੀ ਗਾਰੰਟੀ ਲੈ ਸਕਦੇ ਹੋ ਆਪਣੇ ਤੋਂ।
ਹਾਂਜੀ।
ਜੇ ਬੈਟਰੀ ਫੁੱਲ ਜਾਂਦੀ ਹੈ, ਲੋਕ ਕੀ ਕਰਦੇ ਆ ਬਾਅਦ ਚ ਕਹਿੰਦੇ ਜੀ ਤਾਂ ਪੈਸੇ ਲੱਗਣਗੇ, ਇੱਕ ਸਾਈ ਲਵਾਂਗੇ, ਬੈਟਰੀ ਫੁੱਲ ਗਈ ਤੁਹਾਡੀ।
ਹਾਂਜੀ। ਹਾਂਜੀ ਹਾਂਜੀ।
ਗਾਰੰਟੀ ਨਹੀਂ ਆਪਣੇ ਕੋਲ ਉਹ ਚੀਜ਼ ਨਹੀਂ ਜੀ।
ਹਾਂਜੀ।
ਬੈਟਰੀ ਫੁੱਲ ਗਈ ਫਿਰ ਵੀ ਗਾਰੰਟੀ 'ਚ ਹੈ ਜੀ।
ਠੀਕ ਆ। ਜਿਹੜੀ ਇੱਕ ਲੱਖ ਪੈਂਤੀ ਹਜ਼ਾਰ ਦੇ ਬੱਤੀ ਹਜ਼ਾਰ ਦੀ, ਉਹ ਕੀ ਹੈ ਜੀ ਅੱਜ ਕੱਲ੍ਹ ਸਿਸਟਮ?
ਉਹ ਮਿਲ ਜਾਂਦਾ ਜੀ, ਉਹ ਫਿਰ ਸਮਾਨ ਉਹੋ ਜਿਹਾ ਅੱਜ ਕੱਲ ਕੋਈ ਨਹੀਂ ਇੰਨਾ ਕਮਲਾ ਹੈਗਾ ਜਿਹੜਾ ਆਪਦੀ ਚੀਜ਼ ਨੂੰ ਘਟਾ ਕੇ ਰੇਟ ਵੇਚ ਦੂ ਪੱਲਿਓਂ ਪਾ ਕੇ।
ਹਾਂਜੀ।
ਉਹਦੇ ਫਿਰ ਕੰਪੋਨੈਂਟ ਉਹੀ ਲੱਗੇ ਹੁੰਦੇ, ਸਸਤੀ ਚੀਜ਼ ਲੱਗੀ ਹੁੰਦੀ, ਹਲਕਾ ਸਮਾਨ ਲੱਗਿਆ ਹੁੰਦਾ ਜੀ।
ਉਹ ਬਗੈਰ ਗਾਰੰਟੀ ਦੇ।
ਹਰ ਇੱਕ ਚੀਜ਼ 'ਚ ਫਰਕ ਪੈਂਦਾ, ਟਾਇਰਾਂ ਤੋਂ ਲਾ ਬਾਡੀ ਪਾਰਟ, ਹਰ ਇੱਕ ਚੀਜ਼ 'ਚ ਫਰਕ ਪੈਂਦਾ।
ਠੀਕ ਹੈ ਜੀ।
ਇਹਦੇ ਫੋਰ ਲੇਅਰ ਕਾਊਂਟ ਪੇਂਟ ਹੁੰਦਾ ਜੀ, ਫੋਰ ਲੇਅਰ ਪੇਂਟ ਹੁੰਦਾ ਜੀ ਇਹਦੇ।
ਹਾਂਜੀ। ਅੱਛਾ ਜੀ।
ਇਹ ਪੇਂਟ ਤੁਸੀਂ ਐ ਮੰਨੋ ਚਾਰ ਸਾਲ ਵੀ ਵਰਤ ਲਓਗੇ, ਚਮਕ ਨਹੀਂ ਮਰੂਗੀ, ਤਰੇੜ ਨਹੀਂ ਪਟੂਗੀ, ਡੱਬ ਨਹੀਂ ਪੈਣਗੇ।
ਠੀਕ ਹੈ ਜੀ।
ਉਹ ਸਿੰਗਲ ਲੇਅਰ ਜਾਂ ਡਬਲ ਲੇਅਰ ਹੁੰਦਾ, ਉਹ ਥੋੜੇ ਟਾਈਮ ਬਾਅਦ ਫਿੱਟਣ ਲੱਗ ਜਾਂਦਾ, ਰੰਗ ਦਾ ਫਰਕ ਪੈਣ ਲੱਗ ਜਾਂਦਾ, ਉਹ ਉਹ ਚੀਜ਼ ਹੁੰਦੀ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ ਜੀ।
ਇਹੀ ਚੀਜ਼ ਸੇਮ ਟਾਇਰਾਂ 'ਚ ਹੁੰਦੀ ਹੈ ਜੀ। ਟਾਇਰ ਜੇ ਇਹ ਚੀਜ਼ ਲਓਗੇ ਤਾਂ ਵਧੀਆ ਕੁਆਲਿਟੀ ਦੇ ਮਿਲਣਗੇ।
ਇਹ ਜੇਕੇ ਟਾਇਰ ਹੈ ਜੀ?
ਇਹ ਜੇਕੇ ਦੇ ਜੀ।
ਠੀਕ ਹੈ ਜੀ। ਦੇਸੀ ਨਹੀਂ ਹੈਗਾ ਜਿਹੜਾ ਉਹ ਦੇਸੀ ਹੁੰਦਾ, ਉਹਨਾਂ ਦੇ ਦੇਸੀ ਟਾਇਰ ਹੁੰਦੇ ਜੀ।
ਨਹੀਂ ਜੀ, ਉਹ ਦੇਸੀ ਟਾਇਰ ਆਉਂਦਾ, ਹਰ ਇੱਕ ਚੀਜ਼ ਦੇਸੀ ਆਉਂਦੀ ਹੈ ਜੀ।
ਠੀਕ ਹੈ।
ਕੰਟਰੋਲਰ ਵੀ, ਚਾਰਜਰ ਵੀ, ਬੈਟਰੀ ਵੀ, ਹਰ ਚੀਜ਼ ਦਾ ਫਰਕ ਹੁੰਦਾ ਜੀ ਇਹਦੇ ਨਾਲੋਂ।
ਠੀਕ ਹੈ ਜੀ। ਹਾਂਜੀ ਵੀਰੇ, ਆਹ ਚਿੱਟੇ ਸਕੂਟਰ ਦਾ ਦੱਸੋ ਬੈਟ ਦਾ।
ਤੇ ਇਸ ਤੋਂ ਬਾਅਦ ਇਹ ਵਾਲਾ ਮਾਡਲ ਆ ਜਾਂਦਾ ਜੀ, ਪੰਜ ਬੈਟਰੀਆਂ 'ਚ ਆ ਜੀ।
ਹਾਂਜੀ। ਹਾਂਜੀ।
ਜਿਹੜੀਆਂ ਬੈਟਰੀਆਂ ਉਹ 'ਚ ਉਹੀ ਸੇਮ ਬੈਟਰੀ ਹੈ ਜੀ।
ਠੀਕ ਹੈ ਜੀ।
ਰੇਟ ਥੋੜਾ ਜਿਹਾ ਵੱਧ ਜਾਂਦਾ, ਸ਼ੋਅ ਜ਼ਿਆਦਾ ਹੈ ਜੀ, ਸੋਹਣਾ ਜ਼ਿਆਦਾ ਲੱਗਦਾ।
ਹਾਂਜੀ।
ਜੇ ਉਦੋਂ ਤੁਸੀਂ ਥੋੜੀ ਮਾਡਰਨ ਲੁੱਕ ਲੈਣੀ ਆ ਤਾਂ ਇਹ ਚੀਜ਼ ਲੈ ਲਓ ਜੀ। ਪੰਜਾਹ ਹਜ਼ਾਰ ਕੀਮਤ ਆ ਜੀ ਇਹਦੀ।
ਠੀਕ ਹੈ ਜੀ।
ਫਰੰਟ ਡਿਸਕ ਆ, ਪਿੱਛੇ ਡਰਮ ਬ੍ਰੇਕ ਆ ਜੀ।
ਹਾਂਜੀ।
ਸੇਮ ਸਪੀਡ ਆ ਜੀ ਇੱਕੋ ਹੀ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਦੇਖ ਸਕਦੇ ਹੋ, ਬਹੁਤ ਸੋਹਣਾ। ਇਹ ਥੋੜਾ ਜਿਹਾ ਫਰਕ ਆ ਦੋ ਹਜ਼ਾਰ ਦਾ ਬਾਈ ਜੀ ਕਹਿੰਦਾ, ਮਾਡਲ ਦਾ ਵੀ ਫਰਕ ਹੋ ਗਿਆ। ਠੀਕ ਹੈ ਜੀ।
ਮਾਡਲ ਦਾ ਫਰਕ ਪੈ ਜਾਂਦਾ ਜੀ।
ਕਿੰਨੇ ਮਾਡਲ ਦੇ ਰੰਗ ਕਿੰਨੇ ਕਲਰ ਕਿੰਨੇ ਮਿਲ ਜਾਣਗੇ ਜੀ ਇਹਦੇ 'ਚ?
ਇਹਦੇ 'ਚ ਕਲਰ ਦੋ ਆ ਆਉਂਦੇ, ਇੱਕ ਬਲੈਕ ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ। ਇਹ ਤੋਂ ਬਾਅਦ ਜਿਹੜਾ ਅਗਲੇ ਖੜੇ ਜੀ, ਇਹਨਾਂ 'ਚ ਫਰਕ ਹੈ ਕਿ ਇੱਕੋ ਹੀ ਸੇਮ ਹੀ ਹੈ?
ਨਹੀਂ, ਇਹ ਇੱਕੋ ਚੀਜ਼ ਹੈ ਜੀ, ਸਾਰਾ ਇੱਕੋ ਸਟਾਕ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਚੈੱਕ ਕਰ ਸਕਦੇ ਹੋ। ਸਾਨੂੰ ਬੈਟਰੀਆਂ ਦਿਖਾਓ ਜੀ, ਜਿਹੜੀਆਂ ਗਾਰੰਟੀ ਵਾਲੀਆਂ ਤੇ ਬਗੈਰ ਗਾਰੰਟੀ ਵਾਲੀਆਂ ਹੁੰਦੀਆਂ ਜੀ ਆਪਣੇ ਕੋਲ।
ਆ ਜਾਓ ਜੀ, ਆ ਜਾਓ, ਦਿਖਾ ਦਿੰਦੇ ਆ।
ਠੀਕ ਹੈ ਜੀ।
ਆਹ ਤਾਂ ਆਏ ਜੀ ਬਿਨਾਂ ਗਾਰੰਟੀ ਵਾਲੀ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਬਿਨਾਂ ਗਾਰੰਟੀ ਤੋਂ।
ਆ ਜਾਂਦੀ ਜੀ ਬੱਤੀ ਵਾਲੀ, ਉਹ ਲਿਆਈ ਲਿਆਈ ਚੱਕ ਕੇ।
ਅੱਛਾ ਜੀ, ਬੱਤੀ ਐਂਪੀਅਰ ਹੈ ਜੀ ਇਹ?
ਹਾਂ,
ਇਹਦੀ ਗਾਰੰਟੀ ਹੈ ਜੀ?
ਇਹ ਗਾਰੰਟੀ ਹੈ ਜੀ ਇਹ।
ਠੀਕ ਹੈ ਜੀ, ਇਹਦੀ ਗਾਰੰਟੀ ਹੈ ਭਰਾ, ਬੱਤੀ ਐਂਪੀਅਰ ਤੇ ਆਹ ਅਠਾਈ ਐਂਪੀਅਰ ਆ।
ਹਾਂਜੀ, ਇਹ ਅਠਾਈ ਐਂਪੀਅਰ ਹੈ ਜੀ,
ਫਰਕ ਤੁਹਾਨੂੰ ਦਿਖਾਈ ਦੇਣਾ, ਬਾਈ ਨੇ ਦੱਸ ਦਿੱਤਾ। ਹਾਂਜੀ ਬਾਈ, ਦੱਸੋ ਜੀ ਇਹਨਾਂ ਦਾ ਫਰਕ ਕੀ, ਜਿਹੜੀ ਆ ਬਗੈਰ ਗਾਰੰਟੀ ਵਾਲੀ ਅਠਾਈ ਐਂਪੀਅਰ ਆ।
ਇਹ ਅਠਾਈ ਐਂਪੀਅਰ ਹੈ ਜੀ।
ਹਾਂਜੀ ਹਾਂਜੀ
ਜਿਹੜੀ ਸਭ ਤੋਂ ਸਸਤੀ ਤੁਸੀਂ ਕਹਿ ਲਓ ਵੀ ਅੱਜ ਕੱਲ੍ਹ ਸਕੂਟਰਾਂ 'ਚ ਲੋਕ ਬਿਨਾਂ ਗਾਰੰਟੀ ਵਾਲੇ 'ਚ ਰੱਖ ਰੱਖ ਕੇ ਦੇਈ ਜਾਂਦੇ, ਕਹਿੰਦੇ ਕੋਈ ਨਹੀਂ ਮਹੀਨੇ ਦੀ ਗਾਰੰਟੀ ਲੈ ਲਓ ਜੀ, ਦੋ ਮਹੀਨੇ ਦੀ ਗਾਰੰਟੀ ਲੈ ਲਓ, ਗਾਰੰਟੀ ਹੁੰਦੀ ਨਹੀਂ, ਦੇ ਦਿੰਦੇ ਆ।
ਹਾਂਜੀ
ਅਗਲੇ ਕਹਿੰਦੇ ਆ ਬੈਟਰੀ ਇੱਕੋ ਹੀ ਆ, ਫਰਕ ਨਹੀਂ। ਫਰਕ ਹੁੰਦਾ ਜੀ।
ਠੀਕ ਹੈ ਜੀ।
ਜੇ ਤੁਸੀਂ ਆਹ ਬੈਟਰੀ ਤੇ ਆਹ ਬੈਟਰੀ ਦਾ ਫਰਕ ਲਾਓ, ਸੱਤ ਅੱਠ ਸੌ ਰੁਪਏ ਬੈਟਰੀ ਪਿੱਛੇ ਫਰਕ ਆ ਜੀ ਇਹਨਾਂ ਦਾ, ਇੱਕ ਸਿੰਗਲ ਪਿੱਛੇ।
ਠੀਕ ਹੈ, ਇਹ ਗਾਰੰਟੀ ਵਾਲੀ ਜੀ?
ਇਹ ਗਾਰੰਟੀ ਵਾਲੀ ਜੀ, ਇਹ ਬੱਤੀ ਹੈ ਜੀ, ਇਹ ਤੀਹ ਹੈ ਜੀ, ਇਹ ਬੱਤੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਦਾ ਤੇ ਇਹਦਾ ਹੀ ਫਰਕ ਹੈ ਜੀ, ਰੇਟ ਦਾ ਹੀ ਫਰਕ ਹੈ ਜੀ, ਕੁਆਲਿਟੀ ਦਾ ਹੀ ਫਰਕ ਆ। ਉਸ ਵਿੱਚ ਬੈਟਰੀ ਦੋਨੇ ਬੱਤੀ ਆ, ਪਰ ਕੁਆਲਿਟੀ 'ਚ ਫਰਕ ਆ।
ਹਾਂਜੀ, ਠੀਕ ਹੈ ਜੀ।
ਇਹ ਬੈਟਰੀ ਮਹਿੰਗੀ ਹੈ ਜੀ, ਇਹ ਬੈਟਰੀ ਸਸਤੀ ਹੈ ਜੀ।
ਠੀਕ ਹੈ ਜੀ। ਓਕੇ ਓਕੇ, ਲਓ ਭਰਾ ਦੇਖ ਸਕਦੇ ਹੋ। ਠੀਕ ਹੈ ਜੀ। ਆਹ ਹੇਠ ਲੱਗੀ ਆ ਗਈ ਜੀ ਚਾਰਜਰ ਹੈ, ਚਾਰਜਰ ਦਿਖਾਓ ਜੀ।
ਇਹ ਆ ਇਹਦਾ ਹੀ ਕੰਟਰੋਲਰ।
ਠੀਕ ਹੈ ਜੀ, ਕੰਟਰੋਲਰ।
ਸਸਤੇ ਦੇ ਚੱਕਰ 'ਚ ਆਹ ਕੰਟਰੋਲਰ ਲਾ ਕੇ ਵੇਚੀ ਜਾਂਦੇ ਆ, ਕਹਿੰਦੇ ਲੈ ਜਾਓ ਜੀ ਕੋਈ ਗੱਲ ਨਹੀਂ ਕੋਈ।
ਠੀਕ ਹੈ ਜੀ।
ਇਹ ਜੇ ਤਾਰਾਂ ਵਾਲਾ ਸਿਸਟਮ ਹੁੰਦਾ ਜੀ ਸਾਰਾ, ਸਾਰੇ ਜੋੜ ਲੱਗਦੇ ਆ।
ਹਾਂਜੀ ਹਾਂਜੀ
ਕੱਲ ਨੂੰ ਕੋਈ ਫਾਇਰ ਕੇਸ ਹੁੰਦਾ, ਕੋਈ ਗੱਲਬਾਤ ਹੁੰਦੀ ਆ ਤਾਂ ਇਹ ਜ਼ਿਆਦਾ ਕਾਰਨ ਹੁੰਦਾ।
ਠੀਕ ਹੈ ਜੀ।
ਆਪਣੇ ਤੁਸੀਂ ਹਰ ਇੱਕ ਸਕੂਟਰ 'ਚ ਜਿਹਦੇ ਮਰਜ਼ੀ ਦੇਖ ਲਓ, ਇਹਦਾ ਕੰਟਰੋਲਰ ਲੱਗਿਆ ਹੋਊ ਜੀ।
ਠੀਕ ਹੈ ਜੀ, ਲਓ। ਠੀਕ ਹੈ ਜੀ।
ਮਨਿਆਦ ਹੀ ਚੀਜ਼ ਦੀ ਖਰਾਬ ਨਹੀਂ ਹੁੰਦੀ, ਪੰਜ ਸਾਲ ਸੱਤ ਸਾਲ ਵਰਤ ਵਰਤ ਲਓ, ਖਰਾਬ ਨਹੀਂ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦਾ ਜੀ ਜਿੱਥੇ ਰੇਟਾਂ ਦਾ ਫਰਕ ਪੈਂਦਾ। ਜੇ ਹੁਣ ਰੇਟਾਂ ਦੀ ਤੁਸੀਂ ਗੱਲ ਕਰੋ ਤਾਂ ਇਹਦਾ ਪੰਜ ਹਜ਼ਾਰ ਰੁਪਏ ਫਰਕ ਹੈ ਜੀ ਦੋਨਾਂ ਦਾ,
ਲਓ ਜੀ, ਇੱਥੇ ਹੀ ਫਰਕ ਪੈ ਜਾਂਦਾ ਜੀ।
ਇੱਥੇ ਫਰਕ ਪੈਂਦਾ ਜੀ।
ਠੀਕ ਹੈ ਜੀ।
ਇਹ ਦੋ ਹਜ਼ਾਰ ਰੁਪਏ ਦਾ, ਸੱਤ ਹਜ਼ਾਰ ਰੁਪਏ ਦਾ। ਗਾਰੰਟੀ ਇਹਦੀ ਵੀ ਸਾਲ ਦੀ ਲੈ ਲਓਗੇ, ਅਗਲਾ ਦੇ ਦੂਗਾ ਜਿਹਨੂੰ ਪੈਸੇ ਬਚਦੇ ਆ, ਵੀ ਇੱਕ ਵਾਰ ਜੇ ਹੁਣ ਹੋ ਗਿਆ ਤਾਂ ਚੇਂਜ ਕਰ ਦਾਂਗੇ, ਫਿਰ ਕੀ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਇਹੀ ਸੇਮ ਆ ਜਾਂਦਾ ਜੀ ਚਾਰਜਰ ਤੇ,
ਠੀਕ ਹੈ ਜੀ।
ਵਧੀਆ ਕੁਆਲਿਟੀ ਚ ਲਓਗੇ ਤਾਂ ਚਾਰਜਰ ਆਉਂਦਾ ਜੀ, ਗਾਰੰਟੀ ਇੱਕ ਸਾਲ ਦੀ।
ਠੀਕ ਹੈ ਜੀ। ਇਹਦਾ ਕੀ ਫਰਕ ਹੈ ਜੀ?
ਫਰਕ ਕੁਆਲਿਟੀ ਦਾ ਜੀ, ਤੁਹਾਡੀਆਂ ਬੈਟਰੀਆਂ ਨੂੰ ਸੇਫ ਰੱਖਦਾ, ਦੋ ਸਾਲ ਵਰਤ ਲਓ ਭਾਵੇਂ ਚਾਰ ਸਾਲ ਵਰਤ ਲਓ, ਖਰਾਬ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਦੇਸੀ ਵਾਲਾ ਚਾਰਜਰ ਆ ਜਾਂਦਾ ਜੀ, ਗਾਰੰਟੀ ਇਹਦੀ ਵੀ ਅਗਲਾ ਸਾਲ ਦੇ ਦਿੰਦਾ, ਸਾਲ ਤਾਂ ਕੱਢ ਹੀ ਜਾਣਾ, ਸਾਲ ਕੁਛ ਹੁੰਦਾ ਨਹੀਂ।
ਠੀਕ ਹੈ ਜੀ। ਓਕੇ। ਠੀਕ ਹੈ ਜੀ। ਠੀਕ ਹੈ।
ਪਰ ਰੇਟ ਦਾ ਤੇ ਕੁਆਲਿਟੀ ਦੋਨਾਂ ਦਾ ਫਰਕ ਆ। ਇਹ ਅਠਾਈ ਸੌ ਰੁਪਏ ਦਾ ਜੀ, ਹਜ਼ਾਰ ਰੁਪਏ ਦਾ।
ਠੀਕ ਹੈ। ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਜਿਹੜੀ ਲਿਥੀਅਮ ਵਾਲੀ ਬੈਟਰੀ, ਇਹਦੇ ਬਾਰੇ ਜਾਣਕਾਰੀ ਦਿਓ ਜੀ ਥੋੜ੍ਹਾ ਜਿਹਾ।
ਇਹ ਲੀਥੀਅਮ ਬੈਟਰੀ ਆ ਜੀ। ਸਿਰਫ ਲੀਥੀਅਮ ਬੈਟਰੀ ਦੇਖ ਕੇ ਦਿਖਾ ਕੇ ਲੋਕਾਂ ਨੂੰ ਚੀਜ਼ ਵੇਚੀ ਜਾਂਦੇ ਆ, ਕਸਟਮਰ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਵੀ ਅਸੀਂ ਕਿੰਨੇ ਵੋਲਟ ਲੈਣੀ ਆ, ਕਿੰਨੇ ਐਂਪੀਅਰ ਲੈਣੀ ਆ, ਕੀ ਕੁਆਲਿਟੀ ਲੈਣੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਲੀਥੀਅਮ ਆ ਜੀ, ਆਪਣੇ ਕੋਲੇ ਸੀਲਡ ਆ ਜੀ, ਪਾਣੀ ਨਹੀਂ ਪਊਗਾ, ਅੱਗ ਨਹੀਂ ਲੱਗੂਗੀ, ਦੋਨੇ ਦੋਨੇ ਚੀਜ਼ਾਂ ਵੱਲੋਂ ਸੇਫ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਕੰਪਨੀਆਂ ਕੀ ਕਰਦੀਆਂ ਸੀ, ਸਿੰਪਲ ਬੈਟਰੀ ਲਾ ਕੇ ਬਿਨਾਂ ਸੀਲਿੰਗ ਤੋਂ ਉਹਨੂੰ ਵੇਚ ਦਿੰਦੇ ਸੀ।
ਹੂੰ ਹਾਂਜੀ।
ਉਸ ਤੋਂ ਬਾਅਦ ਦਾ ਰੌਲਾ ਕੀ ਪੈਂਦਾ ਸੀ, ਜਦੋਂ ਕੋਈ ਗਾਰੰਟੀ ਵਾਰੰਟੀ ਲੈਣਾ ਚੱਕਰ ਆਉਂਦਾ, ਕਹਿੰਦੇ ਇਹ ਤਾਂ ਪਾਣੀ ਪਿਆ ਹੋਇਆ।
ਠੀਕ ਹੈ ਜੀ।
ਇਹ ਜੀ ਤੁਹਾਨੂੰ ਪਾਣੀ ਪਿਆ ਵੀ ਕਵਰ ਕਰੂ, ਜੇ ਪਾਣੀ ਪੈ ਵੀ ਗਿਆ ਤਾਂ ਉਹ ਕੰਪਨੀ ਦਾ ਫਾਲਟ ਆਪਣਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਵਾਟਰਪ੍ਰੂਫ ਖੋਲ ਕੇ ਦਿੱਤੀ ਉਹਨਾਂ ਤੇ, ਵਾਟਰਪ੍ਰੂਫ ਆ, ਤਿੰਨ ਸਾਲ ਮਤਲਬ ਤਿੰਨ ਸਾਲ ਆਪਾਂ ਨੂੰ ਇਹਦੀ ਗਾਰੰਟੀ ਮਿਲੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਆ ਜਾਂਦੀ ਆ ਜਿਹੜੀ ਵੋਲਟ ਦੀ ਗੱਲ ਆ, ਇਹ ਸੱਠ ਵੋਲਟ ਆ ਜੀ, ਇਹ ਚੁਹੱਤਰ ਵੋਲਟ ਆ ਜੀ।
ਹਾਂਜੀ। ਠੀਕ ਹੈ। ਇਹ ਚੁਹੱਤਰ ਵੋਲਟ ਹੈ ਜੀ।
ਆਪਾਂ ਇਦੋਂ ਥੱਲੇ ਕੰਮ ਨਹੀਂ ਕਰਦੇ ਸੱਠ ਵੋਲਟ ਤੋਂ ਥੱਲੇ, ਕਿਉਂਕਿ ਸਕੂਟਰੀ ਜਿਹੜੀ ਜਾਨ ਬਣਾਉਣੀ ਆ ਜਾਂ ਐਵਰੇਜ ਦੇਣੀ ਆ ਜਾਂ ਲਾਈਫ ਬਣਾਉਣੀ ਆ, ਉਹ ਇਸੇ ਨੇ ਬੈਟਰੀ ਨੇ ਬਣਾਉਣੀ ਹੁੰਦੀ ਆ ਵੋਲਟ ਦੇ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿੰਨੀ ਬੈਟਰੀ ਤੁਸੀਂ ਵੋਲਟੇਜ ਘੱਟ ਲਈ ਜਾਓਗੇ, ਉਨੀ ਜਾਨ ਵੀ ਘਟੀ ਜਾਊਗੀ ਤੇ ਲਾਈਫ ਦਾ ਵੀ ਫਰਕ ਪਈ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਵੀਰੇ ਆਪਣਾ ਰਿਪੇਅਰ ਵੀ ਹੋ ਜਾਂਦੀ ਹੈ ਆਪਣੇ ਕੋਲ ਸਮਾਨ?
ਰਿਪੇਅਰ ਹਾਂਜੀ, ਸਾਰੀ ਹਰ ਇੱਕ ਚੀਜ਼ ਦੀ ਰਿਪੇਅਰ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਲਓ ਭਰਾ, ਬੈਟਰੀਆਂ ਆ ਪਈਆਂ ਬਾਈਆਂ ਕੋਲ, ਠੀਕ ਆ। ਸਮਾਨ ਦੇਖ ਸਕਦੇ ਹੋ, ਚਾਰਜਰ ਸਿਸਟਮ। ਤੇ ਆਪਣੇ ਕੋਲ ਮਗਰਿਆੜ ਮਗਰੂੜ ਜੇ ਬਾਈ ਚਾਂਸ ਕਈ ਵਾਰ?
ਸਭ ਕੁਝ ਮਿਲ ਜਾਂਦਾ ਜੀ, ਜਿਹੜੇ ਮਰਜ਼ੀ ਮਾਡਲ ਦਾ ਲੈ ਲਓ, ਜਿਹੜੇ ਮਰਜ਼ੀ ਮਾਡਲ ਦਾ।
ਠੀਕ ਹੈ ਜੀ।
ਜਿਹੜਾ ਆਪਣਾ ਨਹੀਂ ਵੀ ਵੇਚਿਆ ਉਹ ਵੀ ਮਿਲ ਜੂ ਹਰ ਇੱਕ ਚੀਜ਼ ਦਾ।
ਤੇ ਆ ਵੀਲ ਵੂਲ ਵੀ ਆਪਣੇ ਕੋਲ ਪਿਆ ਜੀ?
ਵੀਲ ਪੈ ਜਾਂਦੇ, ਮਿਲ ਜਾਂਦੀ, ਹਰ ਇੱਕ ਚੀਜ਼ ਮਿਲ ਜਾਂਦੀ ਹੈ ਜੋ ਤੁਹਾਨੂੰ ਲੋੜ ਆ। ਹੈਡਲਾਈਟ ਲੈ ਲਓ, ਵੀਲ ਲੈ ਲਓ, ਡਿਸਕ ਬ੍ਰੇਕਾਂ ਲੈ ਲਓ, ਡਿਸਕ ਪੈਡ ਲੈ ਲਓ।
ਤੇ ਜਿਹੜਾ ਮੋਟੇ ਮਾਠਾ ਦਿਖਾ ਦਿਓ ਜੀ, ਉਹਦਾ ਫਰਕ ਕੀ ਹੈ ਜੀ? ਉਹਦਾ ਸਸਤੇ ਮਹਿੰਗੇ ਦਾ ਕੀ ਫਰਕ ਹੈ ਜੀ, ਦੱਸੋ ਮਾੜਾ ਜਿਹਾ।
ਆ ਜਾਓ ਜੀ।
ਲਓ ਜੀ, ਸਸਤੇ ਵੀ ਦਿਖਾ ਰਹੇ ਆ ਤੁਹਾਨੂੰ, ਵਧੀਆ ਵੀ ਦਿਖਾ ਰਹੇ ਆ ਵੀਰ ਜੀ, ਦੇਖੋ, ਦੇਖ ਸਕਦੇ ਹੋ। ਹਾਂਜੀ।
ਆਹ ਦੋ ਸੌ ਰੁਪਏ ਦਾ ਚੀਜ਼ ਹੈ ਜੀ ਇਹ।
ਠੀਕ ਹੈ ਜੀ।
ਦੇਖਣ ਨੂੰ ਵਧੀਆ ਲੱਗੂ ਤੁਹਾਨੂੰ, ਤੁਹਾਨੂੰ ਵੀ ਦੇਖਣ ਨੂੰ ਵਧੀਆ ਲੱਗੂ।
ਹਾਂਜੀ, ਠੀਕ ਹੈ ਜੀ।
ਤੇ ਆਹ ਪੰਜ ਸੌ ਰੁਪਏ ਦਾ ਜੀ।
ਠੀਕ ਹੈ ਜੀ।
ਛੋਟੀ ਚੀਜ਼ ਨਾਲ ਰੇਟ ਦਾ ਫਰਕ ਪੈਂਦਾ ਜੀ।
ਠੀਕ ਹੈ ਜੀ। ਇਹਦਾ ਕੁਆਲਿਟੀ ਦਾ ਫਰਕ ਹੈ ਜੀ।
ਆਪਾਂ ਜਦੋਂ ਚੀਜ਼ ਵਧੀਆ ਲੈਂਦੇ ਹਾਂ, ਹਾਂਜੀ, ਕੁਆਲਿਟੀ ਦਾ ਫਰਕ ਹੈ ਜੀ।
ਠੀਕ ਹੈ। ਲਓ ਭਰਾ, ਇਹ ਵਧੀਆ ਚਾ, ਉਹ ਘਟੀਆ ਸੀ, ਠੀਕ ਹੈ ਨਾ।
ਇਹ ਚੀਜ਼ ਅਗਲਾ ਦੱਸਦਾ ਨਹੀਂ ਵੇਚਣ ਲੱਗਿਆ, ਅਗਲਾ ਕਹਿੰਦਾ ਇੱਕ ਵਾਰ ਲੰਘਾ ਦਿਓ ਬਸ, ਬਾਅਦ ਚ ਦੇਖਾਂਗੇ ਕੀ ਉਹ ਆ।
ਸਹੀ ਗੱਲ ਆ, ਬਾਅਦ ਚ ਫਿਰ ਰੌਲਾ ਪੈਂਦਾ ਰਹਿੰਦਾ ਗੱਲਾਂ ਦਾ। ਤੇ ਤਕਰੀਬਨ ਵੀ ਇਹ ਸਾਰੇ ਰਿਪੇਅਰ ਹੋ ਜਾਂਦੇ, ਸੌਕਰ ਸਾਕਰ ਸਾਰਾ ਕੁਝ ਮਿਲ ਜਾਂਦਾ ਜੀ,
ਹਾਂਜੀ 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 ਸਾਰਾ, ਹਾਂਜੀ, ਸਭ ਕੁਝ ਮਿਲ ਜਾਂਦਾ ਜੀ, ਜੋ ਮਰਜ਼ੀ ਲੈ ਲਓ, ਫਰੰਟ ਸ਼ੌਕਰ ਲੈ ਲਓ, ਰੀਅਰ ਲੈ ਲਓ, ਰਿਪੇਅਰ ਵੀ ਹੋ ਜਾਂਦੇ ਆ।
ਜਿਹੜੀ ਮਰਜ਼ੀ ਰਿਪੇਅਰ ਕਰਾਉਣੀ।
ਹਾਂਜੀ, ਸਭ ਕੁਝ ਮਿਲ ਜਾਂਦਾ ਜੀ।
ਠੀਕ ਹੈ ਜੀ। ਮੋਟਰ ਮਾਟਰਾਂ ਜੀ ਆਪਣੇ ਕੋਲ?
ਮੋਟਰ ਮਾਟਰ ਸਭ ਕੁਝ ਮਿਲ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਮੋਟਰ ਤਾਂ ਅਰਬਨ ਦੀ ਇੰਨੀ ਕੁ ਵਧੀਆ ਜੀ, ਹਾਲੇ ਤੱਕ ਅਸੀਂ ਕਦੇ ਕੋਈ ਮੋਟਰ ਰਿਪੇਅਰ ਕੀਤੀ ਨਹੀਂ, ਲੋੜ ਨਹੀਂ ਪਈ ਜੀ।
ਠੀਕ ਹੈ ਜੀ। ਇੱਕ ਅੱਜ ਕੱਲ੍ਹ ਜੀ ਲੋਕ ਕਰਦੇ ਆ, ਪੁਰਾਣੀ ਲੈਣੀ ਚਾਹੁੰਦੇ ਜਿਹਦੇ ਕੋਲ ਕਪੈਸਿਟੀ ਨਹੀਂ, ਪੈਸੇ ਘੱਟ ਹੁੰਦੇ ਆ, ਉਹ ਹੈਗੀ ਆਪਣੇ ਕੋਲ ਇੱਕ ਦੋ ਸਕੂਟਰੀਆਂ?
ਇਹ ਪੁਰਾਣੇ ਆਪਣੇ ਕੋਲ ਖੜੇ ਹੀ ਦੋ ਪੀਸ ਖੜੇ ਨੇ।
ਹਾਂਜੀ
ਹਾਂਜੀ, ਮਿਲ ਜਾਣਗੇ ਜੀ। ਪਰ ਪੁਰਾਣੀ ਮੈਂ ਤਾਂ ਇਹ ਸਲਾਹ ਦਊਂਗਾ, ਜੇ ਕਿਸੇ ਨੇ ਪੁਰਾਣੀ ਸਕੂਟਰ ਲੈਣਾ ਵੀ ਆ ਤਾਂ ਬੈਟਰੀਆਂ ਨਵੀਆਂ ਨਾਲ ਹੀ ਲਓ, ਪੁਰਾਣੀਆਂ ਬੈਟਰੀਆਂ ਨਾਲ ਨਾ ਲਓ।
ਹਾਂਜੀ। ਤੁਸੀਂ ਦਿਖਾ ਦਿਓ ਜੀ, ਕਈ ਵਾਰ ਕੋਈ ਪਤਾ ਨਹੀਂ ਹੁੰਦਾ ਕਸਟਮਰ।
ਤੁਹਾਨੂੰ ਦਿਖਾ ਦਿੰਦੇ ਆ ਜੀ, ਆਜੋ।
ਹਾਂਜੀ ਵੀਰ ਜੀ, ਅੱਜ ਦੱਸੋ ਪੁਰਾਣੀ ਸਕੂਟਰ ਦੀ ਜਾਣਕਾਰੀ।
ਇਹ ਸੈਕਿੰਡ ਹੈਂਡ 'ਚ ਖੜਾ ਜੀ ਆਪਣੇ ਕੋਲੇ,
ਹਾਂਜੀ।
ਨਵੀਆਂ ਬੈਟਰੀਆਂ ਨਾਲ ਤੁਹਾਨੂੰ ਵੀਹ ਹਜ਼ਾਰ ਦੀ ਕੀਮਤ ਹੈ ਜੀ ਇਹਦੀ।
ਵੀਹ ਹਜ਼ਾਰ ਕੀਮਤ ਹੈ ਜੀ।
ਵੀਹ ਹਜ਼ਾਰ ਜੀ, ਨਵੀਆਂ ਬੈਟਰੀਆਂ ਮਿਲਣਗੀਆਂ ਜੀ ਵਿੱਚ, ਪੰਜ ਬੈਟਰੀਆਂ ਮਿਲਣਗੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਚੱਲਦੀ ਹਾਲਤ ਜੀ, ਚੱਲਦੀ ਹਾਲਤ ਮਿਲੂਗੀ ਜੀ।
ਚੱਲਦਾ ਹਾਲਤ ਵਧੀਆ ਜੀ? ਵਧੀਆ। ਮੂਹਰੇ ਡਿਸਕ ਹੈ ਜੀ।
ਫਰੰਟ ਡਿਸਕਾ, ਪਿੱਛੇ ਡਰਾਮਾ ਜੀ।
ਮਾੜਾ ਘੁਮਾਇਓ ਚੱਕਾ ਇਹਨੂੰ। ਆਹ ਦੇਖ ਸਕਦੇ ਭਰਾ, ਨਵੀਂ ਬੈਟਰੀ ਵੀਰੇ ਗਾਰੰਟੀ ਵਾਲੇ ਪਾਉਂਗੇ ਕਿ ਬਗੈਰ ਗਾਰੰਟੀ ਵਾਲੇ?
ਵੀ ਬਿਨਾਂ ਗਾਰੰਟੀ ਵਾਲੀ ਹੁੰਦੀ ਹੈ ਜੀ ਬੈਟਰੀ ਤਾਂ।
ਅੱਛਾ, ਬਿਨਾਂ ਗਾਰੰਟੀ ਵਾਲੇ ਪਾਉਂਗੇ।
ਹਾਂਜੀ ਹਾਂਜੀ, ਜਿਹਦੀ ਗਾਰੰਟੀ ਵਾਲੀ ਬੈ- ਬੈਟਰੀ ਲੈਣੀ ਹੈ ਮਿਲ ਜੂਗੀ ਜੀ, ਰੇਟ ਵਧੂਗਾ ਉਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਕਈ ਯਾਰ ਸਿੱਖਣ ਸੁੱਖਣ ਦੀ ਖਾਤਰ, ਬੱਚਿਆਂ ਦੀ ਖਾਤਰ ਹੀ ਲੈਣੀ ਹੁੰਦੀ ਆ ਅਗਲੇ ਨੇ।
ਬਹੁਤ ਵਧੀਆ ਚੀਜ਼ ਹੈ ਸਿੱਖਣ ਲਈ ਤਾਂ ਜੀ ਇਹ।
ਹਾਂਜੀ, ਜਿਵੇਂ ਅੱਜ ਕੱਲ੍ਹ ਅਗਲਾ ਨਵੀਂ ਸਕੂਟਰੀ ਤੋੜ ਦੋਗੇ ਹੁਣ।
ਹਾਂਜੀ, ਬਹੁਤ ਵਧੀਆ ਚੀਜ਼ ਆ। ਆਪਣੇ ਕੋਲ ਇਹ ਬਿਨਾਂ ਗਾਰੰਟੀ ਤੋਂ ਬੈਟਰੀ ਆ ਨਾ ਜੀ, ਉਹ ਵੀ ਸੱਤ ਕਿਲੋ ਦੀ ਆ।
ਹਾਂਜੀ। ਠੀਕ ਹੈ ਜੀ।
ਆਪਾਂ ਕੋਈ ਇਹ weight ਦੇ ਹਿਸਾਬ ਨਾਲ ਵੈਰੀ ਕਰਦੀ ਹੈ, ਜਿੰਨਾ weight ਵਧੀਆ ਉਨੀ ਉਹਦੀ ਕੁਆਲਿਟੀ ਵਧੀਆ ਬੈਟਰੀ ਦੀ।
ਠੀਕ ਹੈ ਜੀ।
ਆਪਣੇ ਕੋਲ ਸੱਤ ਕਿਲੋ ਵਾਲੀ ਬੈਟਰੀ ਆਉਂਦੀ ਆ ਜਿਹੜੀ ਬਿਨਾਂ ਗਾਰੰਟੀ ਤੋਂ ਵੀ ਆ।
ਇਹ ਇੱਕ ਹੀ ਸਕੂਟਰੀ ਹੈ ਕਿ ਦੂਜੀ ਵੀ ਪਕਾਊ ਜੀ ਆਪਣੀ ਇਹ?
ਨਹੀਂ, ਆਹੀ ਆਹੀ ਹੈ ਜੀ, ਉਹ ਉਹ ਤਾਂ ਆਪਦੀ ਹੈ ਜੀ।
ਪਹਿਲਾਂ ਵਾਲਾ ਤੁਹਾਡੇ ਕੋਲ ਸੈਕਿੰਡ ਸੈਕਿੰਡ ਹੈਂਡ ਹੀ ਇੱਕ ਹੀ ਆ।
ਹਾਂਜੀ, ਇਹੀ, ਹਾਂਜੀ, ਇਹੀ ਖੜੀ ਹੈ ਜੀ।
ਲਓ ਭਰਾ, ਬਾਈ ਜੀ ਨੇ ਆਪਾਂ ਨੂੰ ਵਧੀਆ ਜਾਣਕਾਰੀ ਦਿੱਤੀ, ਬਾਕੀ ਦੱਸ ਦਿੱਤਾ। ਠੀਕ ਹੈ ਜੀ। ਗਿੱਲ ਇਲੈਕਟ੍ਰਿਕ ਬਾਈਕ ਬਾਈ ਦਾ ਨੰਬਰ ਵੀ ਹੈ, ਬਾਕੀ ਨੰਬਰ ਬਾਈ ਨੇ ਦੱਸ ਦਿੱਤਾ, ਬਾਕੀ ਸਕਰੀਨ ਤੇ ਵੀ ਲਾ ਦਾਂਗੇ। ਇੱਧਰ ਹੈਗਾ ਜੀ ਬੱਸ ਸਟੈਂਡ ਮੋਗਾ। ਲਓ ਜੀ, ਆਹ ਲਾਰਾ ਚੌਂਕ ਆ, ਲੋਕੇਸ਼ਨ ਤੁਹਾਨੂੰ ਦਿਖਾਈ ਦਿੰਦੇ ਬਾਈ ਦੀ ਦੁਕਾਨ ਦੀ, ਚੈੱਕ ਕਰ ਸਕਦੇ ਹੋ। ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰਿਆ ਕਰੋ। ਨਿਊ ਮਾਰਕੀਟ ਦਸ਼ਮੇਸ਼ ਨਗਰ, ਠੀਕ ਹੈ ਜੀ, ਦੇਖ ਸਕਦੇ ਹੋ, ਉਹਦੇ ਨਾਲ ਹੀ ਆ ਦੁਕਾਨ ਬਾਈ ਦੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.